ਤੁਸੀਂ ਦੇਖ ਸਕਦੇ ਹੋ, ਟਾਂਡਾ ਜ਼ਿਲ੍ਹਾ ਹੁਸ਼ਿਆਰਪੁਰ 'ਚ ਧੁੰਦ ਗਹਿਰ ਪੈ ਚੁੱਕੀ ਆ। ਸਵੇਰੇ ਸਵੇਰੇ 6:30 ਦਾ ਸਮਾਂ ਔਰ ਠੰਡੀ ਹਵਾ ਆ ਰਹੀ ਹੈ, ਬਹੁਤ ਜ਼ਿਆਦਾ ਗਹਿਰ ਹੈ, ਜਿਵੇਂ ਕਿ ਧੁੰਦ ਦਾ ਮਾਹੌਲ ਬਣ ਚੁੱਕਾ। ਸੰਘਣੀ ਧੁੰਦ ਜਿਹੜੀ ਕਿ ਦਸੰਬਰ ਜਨਵਰੀ ਦੇ ਆਸ-ਪਾਸ ਹੁੰਦੀ ਆ, ਅੱਜ ਅਗਸਤ ਦੇ ਲਾਸਟ ਦੇ ਵਿੱਚ ਟਾਂਡਾ ਜ਼ਿਲ੍ਹਾ ਹੁਸ਼ਿਆਰਪੁਰ ਬਹੁਤ ਜ਼ਿਆਦਾ ਸੰਘਣੀ ਧੁੰਦ ਪੈ ਰਹੀ ਆ। ਮੌਸਮ ਦੀ ਗੜਬੜੀ, ਬਹੁਤ ਜ਼ਿਆਦਾ ਧੁੰਦ। ਆਉਣ ਜਾਣ ਵਾਲੇ ਯਾਤਰੀਆਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਇਹ ਰੋਡ ਹੈ, ਟਾਂਡਾ ਤੋਂ ਸ਼੍ਰੀ ਹਰਗੋਬਿੰਦਪੁਰ ਰੋਡ ਆ। ਬਹੁਤ ਜ਼ਿਆਦਾ ਧੁੰਦ ਤੁਸੀਂ ਦੇਖ ਸਕਦੇ ਹੋ ਪੈ ਚੁੱਕੀ ਹੈ ਟਾਂਡਾ ਦੇ ਵਿੱਚ। ਬਹੁਤ ਜ਼ਿਆਦਾ ਗਹਿਰੀ ਧੁੰਦ ਟਾਂਡਾ ਦੇ ਵਿੱਚ ਪੈ ਚੁੱਕੀ ਹੈ ਅੱਜ ਸਵੇਰੇ ਸਵੇਰੇ ਹੀ। 100 ਮੀਟਰ ਦੇ ਦਾਇਰੇ ਤੱਕ ਵੀ ਕੁਛ ਨਹੀਂ ਦਿਖਦਾ। ਇਹ ਕੀ ਕਾਰਨ ਹੋ ਸਕਦਾ, ਜੇ ਕਿਸੇ ਨੂੰ ਪਤਾ ਤਾਂ ਦੱਸਿਓ। ਟਾਂਡਾ ਜ਼ਿਲ੍ਹਾ ਹੁਸ਼ਿਆਰਪੁਰ 'ਚ ਸੰਘਣੀ ਧੁੰਦ ਸਵੇਰੇ ਸਵੇਰ ਦੇ ਸਮੇਂ, ਕੁਛ ਵੀ ਦਿਖਾਈ ਨਹੀਂ ਦੇ ਰਿਹਾ।